ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਜੰਗ ਪ੍ਰਿਆਤ ਛੰਦ। ਭੁਜੰਗ ਜੀ ਆਪਾਂ ਪਿੱਛੇ ਵੀ ਵਿਚਾਰ ਕੀਤੀ ਸੀ, ਸੱਪ ਦੀ ਚਾਲ ਵਾਲੇ ਛੰਦ। ਅਗਾਧੇ ਅਬਾਧੇ, ਸਮੁੰਦਰ ਵਾਂਗ ਗਹਿਰ ਗੰਭੀਰ ਵਾਹਿਗੁਰੂ, ਸਭ ਰੋਗਾਂ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਆਨੰਦੀ ਸਰੂਪੇ, ਆਨੰਦ ਸਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਮਾਨੇ, ਨਮੋ ਹੁੰਦਾ ਜੀ ਨਮਸਕਾਰ, ਸਰਬ ਸਾਰਿਆਂ ਦੇ, ਮਾਨੇ ਪੂਜਣਯੋਗ, ਆਦਰਯੋਗ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਮਸਤੀ ਨਿਧਾਨੇ, ਨਿਧਾਨੇ ਹੁੰਦਾ ਜੀ ਖਜ਼ਾਨਾ। ਆਪ ਜੀ ਸਭ ਚੀਜ਼ਾਂ ਦੇ ਭੰਡਾਰ ਹੋ, ਸਭ ਦੇ ਖਜ਼ਾਨੇ ਆਪ ਜੀ ਹੋ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਨਿਰਨਾਥੇ, ਵਿਸ਼ੇਸ਼ ਸਭਨਾਂ ਦੇ ਮਾਲਕ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਪਰਮਾਥੇ, ਸਭ ਨੂੰ ਮਲ ਕੇ ਸੁੱਟਣ ਵਾਲੇ। ਪ੍ਰਮਾਥੇ ਹੁੰਦਾ ਜੀ ਮਲ ਕੇ ਸੁੱਟਣ ਵਾਲੇ, ਸਭ ਨੂੰ ਵਿਸ਼ੇਸ਼ ਮਲ ਕੇ ਸੁੱਟਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਅਗੰਜੇ, ਅਗੰਜੇ ਹੁੰਦਾ ਜੀ ਕੱਟਣ ਤੋਂ ਰਹਿਤ, ਪਹਿਲਾਂ ਵੀ ਸ਼ਬਦ ਆਇਆ ਸੀਗਾ, ਕੱਟਣ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਅਭੰਜੇ, ਭੰਜੇ ਹੁੰਦਾ ਜੀ ਭੰਨਣ ਤੋਂ ਰਹਿਤ, ਭੰਨੇ ਜਾਣ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਅਕਾਲੇ, ਕਾਲ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਵੰ ਅਪਾਲੇ, ਪਾਲਣਾ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਕਿਉਂਕਿ ਪਰਮਾਤਮਾ ਨੂੰ ਕੋਈ ਪਾਲਦਾ ਨਹੀਂ, ਉਹ ਆਪਾਂ ਨੂੰ ਪਾਲ ਰਿਹਾ, ਇਸ ਕਰਕੇ ਐੜਾ ਲੱਗ ਗਿਆ ਮੂਹਰੇ, ਅਪਾਲੇ, ਪਾਲਣ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਦੇਸੇ, ਸਾਰੇ ਦੇਸਾਂ ਦੀ ਵੰਡ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਭੇਸੇ, ਸਾਰਿਆਂ ਭੇਸਾਂ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ।
ਨਮੋ ਰਾਜ ਰਾਜੇ, ਹੇ ਰਾਜਿਆਂ ਦੇ ਰਾਜੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਾਜ ਸਾਜੇ, ਸਾਰੇ ਤਰ੍ਹਾਂ ਦੇ ਸਾਜੋ ਸਾਜ ਸਮਾਨ ਠਾਠ ਬਾਠ ਦੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਾਹ ਸਾਹੇ, ਪਾਤਸ਼ਾਹ ਦੇ ਪਾਤਸ਼ਾਹ ਵਾਹਿਗੁਰੂ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਮਾਹ ਮਾਹੇ, ਮਾਹੇ ਹੁੰਦਾ ਜੀ ਚੰਦਰਮਾ, ਚੰਦਰਮਾ ਨੂੰ ਪ੍ਰਕਾਸ਼ ਦੇਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਗੀਤ ਗੀਤੇ, ਗੀਤਾਂ ਵਿੱਚੋਂ ਸੁੰਦਰ ਗੀਤ ਜਸ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਪ੍ਰੀਤ ਪ੍ਰੀਤੇ, ਪ੍ਰੀਤੀ ਨਾਲ ਪ੍ਰੀਤੀ ਮੁਹੱਬਤ ਲਾਉਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਰੋਖ ਰੋਖੇ, ਰੋਖ ਹੁੰਦਾ ਜੀ ਗੁੱਸਾ, ਗੁੱਸੇ ਵਿੱਚ ਗਰਮੀ ਭਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਕਿਉਂਕਿ ਜਦੋਂ ਜੰਗ ਤੇ ਸੀ ਆਪਣੇ ਸਿੰਘ ਜਾਂਦੇ ਸੀ ਤਾਂ ਉਹਨਾਂ ਨੂੰ ਫਿਰ ਵੀਰ ਰਸ ਦੇਣ ਵਾਲਾ ਵੀ ਵਾਹਿਗੁਰੂ ਹੈ ਨਾ ਜੀ। ਨਮੋ ਸੋਖ ਸੋਖੇ, ਸੋਖ ਸੋਗ, ਸੋਖ ਹੁੰਦਾ ਜੀ ਸੋਗ, ਸੋਖੇ ਹੁੰਦਾ ਸੁਕਾਉਣ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਰੋਗੇ, ਹੇ ਸਭਨਾ ਰੋਗਾਂ ਨੂੰ ਪੈਦਾ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਭੋਗੇ, ਸਭ ਪਦਾਰਥਾਂ ਨੂੰ ਭੋਗਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਜੀਤੰ, ਸਭ ਨੂੰ ਜਿੱਤਣ ਵਾਲੇ ਵਾਹਿਗੁਰੂ, ਆਪ ਜੀ ਅਜਿੱਤ ਹੋ, ਆਪ ਜੀ ਨੂੰ ਜਿੱਤਿਆ ਨਹੀਂ ਜਾ ਸਕਦਾ, ਸਭ ਨੂੰ ਜਿੱਤਣ ਵਾਲੇ ਵਾਹਿਗੁਰੂ, ਆਪ ਜੀ ਨਮਸਕਾਰ ਹੈ ਜੀ। ਨਮੋ ਸਰਬ ਭੀਤੰ, ਸਭ ਨੂੰ ਡਰਾਉਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਗਿਆਨੰ, ਸਭ ਨੂੰ ਜਾਣਨ ਵਾਲੇ ਵਾਹਿਗੁਰੂ, ਸਭ ਦਾ ਗਿਆਨ ਰੱਖਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਪਰਮ ਤਾਨੰ, ਤਾਨੰ ਹੁੰਦਾ ਜੀ ਵੱਡੇ ਬਲ ਵਾਲਾ ਵਾਹਿਗੁਰੂ, ਤਾਨੰ ਵੱਡੇ ਬਲ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਮੰਤਰੰ, ਸਭਨਾਂ ਨੂੰ ਹੀ ਸਲਾਹ ਦੇਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਜੰਤਰੰ, ਜਾਦੂ ਟੂਣਿਆਂ ਤੋਂ ਮੁਕਤ ਕਰਨ ਵਾਲੇ ਵਾਹਿਗੁਰੂ, ਜੰਤਰ ਹੁੰਦੇ ਜਾਦੂ ਟੂਣਿਆਂ ਵਾਲੇ, ਜਾਦੂ ਟੂਣਿਆਂ ਤੋਂ ਮੁਕਤ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਦ੍ਰਿਸ਼ੰ, ਦ੍ਰਿਸ਼ਟੀ ਗੋਚਰ ਵਾਹਿਗੁਰੂ ਰੱਖਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਕ੍ਰਿਸ਼ੰ, ਕ੍ਰਿਸ਼ਨ ਦਾ ਹੀ ਖਿੱਚਣ, ਖਿੱਚਣ ਵਾਲੇ ਵਾਹਿਗੁਰੂ, ਆਕਾਸ਼ਮਾਨ ਸ਼ਕਤੀਮਾਨ ਹੋ ਕੇ ਨਾਲ ਖਿੱਚਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਰੰਗੇ, ਸਾਰੇ ਹੀ ਰੰਗਾਂ ਵਿੱਚ ਵਰਤਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਤ੍ਰਿਭੰਗੀ ਅਨੰਗੇ, ਤ੍ਰਿਭੰਗੀ ਅਨੰਗੇ ਹੁੰਦਾ ਜੀ ਸੁੰਦਰ ਸਰੂਪ ਵਾਲੇ ਵਾਹਿਗੁਰੂ, ਸੁੰਦਰ ਰੂਪ ਵਾਲੇ ਵਾਹਿਗੁਰੂ, ਤ੍ਰਿਭੰਗੀ ਤਿੰਨੇ ਲੋਕਾਂ ਨੂੰ ਨਾਸ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਜੀਵ ਜੀਵੰ, ਹੇ ਜੀਵਾਂ ਦੇ ਜੀਵ, ਜੀਵਨ ਦੇਣ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਬੀਜ ਬੀਜੇ, ਕਾਰਨ ਸਰੂਪ ਕਰਤਾਰ ਪੁਰਖ ਅਕਾਲ ਪੁਰਖ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਖਿਜੈ ਅਭਿਜੈ, ਅਖਿਜੈ ਹੁੰਦਾ ਜੀ ਖਿੱਚਣ ਤੋਂ ਰਹਿਤ, ਸ਼ਾਂਤ ਰੂਪ, ਅਭਿਜੇ ਦਾ ਸ਼ਾਂਤ ਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਪ੍ਰਸਿਜੈ, ਪ੍ਰਸ਼ਨ ਹੋਣ ਵਾਲੇ, ਪਖੰਡ ਤੋਂ ਰਹਿਤ ਵਾਹਿਗੁਰੂ ਜੀ। ਸਮਸਤੰ ਪ੍ਰਸਿਜੇ, ਪਖੰਡ ਤੋਂ ਖੁਸ਼ ਹੋਣ ਵਾਲਾ ਨਹੀਂ ਹੈ ਵਾਹਿਗੁਰੂ। ਸਮਸਤੰ ਪ੍ਰਸਿਜੇ, ਪਖੰਡ ਨਾਲ ਖੁਸ਼ ਹੋਣ ਵਾਲਾ ਵਾਹਿਗੁਰੂ ਨਹੀਂ ਆ। ਆਪ ਜੀ ਨੂੰ ਨਮਸਕਾਰ ਹੈ ਜੀ। ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ, ਹੇ ਵਾਹਿਗੁਰੂ ਤੂੰ ਕਿਰਪਾਲ ਸਰੂਪ ਹੈ, ਆਪ ਜੀ ਨੂੰ ਨਮਸਕਾਰ ਹੈ ਜੀ। ਕੁਕਰਮੰ ਪ੍ਰਣਾਸੀ, ਖੋਟੇ ਕਰਮਾਂ ਨੂੰ ਨਾਸ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਕੁਕਰਮੰ ਖੋਟੇ, ਜਿਵੇਂ ਆਪਣੇ ਪਾਪ ਕੀਤੇ ਹੁੰਦੇ ਨੇ, ਪ੍ਰਣਾਸੀ ਹੁੰਦਾ ਨਾਸ ਕਰਨ ਵਾਲੇ, ਖੋਟੇ ਕਰਮਾਂ ਨੂੰ ਨਾਸ ਕਰਨ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ, ਸਦਾ ਰਿੱਧੀਆਂ ਸਿੱਧੀਆਂ ਦੇਣ ਵਾਲਾ, ਸਾਰੀਆਂ ਹੀ ਰਿੱਧੀਆਂ ਸਿੱਧੀਆਂ ਦੇਣ ਵਾਲਾ ਅਤੇ ਸਾਰੇ ਵਿੱਚ ਨਿਵਾਸ ਕਰਨ ਵਾਲਾ, ਰਿੱਧੀਆਂ ਸਿੱਧੀਆਂ ਤੇ ਸਾਰਿਆਂ ਵਿੱਚ ਨਿਵਾਸ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।